ਸਿਟੀ ਪੁਲਿਸ ਵੱਲੋਂ ਇੱਕ ਆਰੋਪੀ ਨੂੰ ਕੀਤਾ ਗਿਆ ਹੈ ਗ੍ਰਿਫਤਾਰ। ਇਹ ਆਰੋਪੀ ਕੁਰਾਲੀ ਦੇ ਵਿੱਚ ਰਾਤ ਦੇ ਵਕਤ ਲੁੱਟ ਖੋਹ ਦੀਆਂ ਵਾਰਦਾਤਾਂ ਨੂੰ ਦਿੰਦਾ ਸੀ ਅੰਜਾਮ। ਵੱਖ-ਵੱਖ ਧਾਰਾਵਾਂ ਦੇ ਤਹਿਤ ਕੀਤਾ ਗਿਆ ਮਾਮਲਾ ਦਰਜ। ਖਮਾਣੋ ਦਾ ਦੱਸਿਆ ਜਾ ਰਿਹਾ ਹੈ ਇਹ ਆਰੋਪੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ KHABARNAMA ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਪਿਛਲੇ ਕੁਝ ਦਿਨ ਪਹਿਲਾਂ ਕੁਰਾਲੀ ਦੇ ਵਿੱਚ ਦੇਰ ਰਾਤ ਕੁਝ ਅਗਿਆਤ ਲੋਕਾਂ ਵੱਲੋਂ ਇੱਕ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ, ਜਿਸ ਤੇ ਕਾਰਵਾਈ ਕਰਦੇ ਹੋਏ ਕੁਰਾਲੀ ਸਿਟੀ ਪੁਲਿਸ ਵੱਲੋਂ ਮਾਮਲਾ ਦਰਜ ਕਰਨ ਤੋਂ ਬਾਅਦ ਇੱਕ ਆਰੋਪੀ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਅਤੇ ਉਸਦੇ ਆਰੋਪੀ ਜੋ ਦੂਸਰਾ ਆਰੋਪੀ ਹੈ ਉਸ ਨੂੰ ਗ੍ਰਿਫਤਾਰ ਕਰਨ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਕੀ ਹੈ ਮਾਮਲਾ ਅਤੇ ਕਿਸ ਤਰ੍ਹਾਂ ਇਹ ਐਪ ਦੇ ਰਾਹੀਂ ਲੋਕਾਂ ਨੂੰ ਲੁੱਟਦੇ ਸਨ, ਗੱਲਬਾਤ ਕਰਦੇ ਹਾਂ SHO city Kurali ਦੇ ਨਾਲ ਤੇ ਜਾਣਦੇ ਹਾਂ ਆਖਰ ਪੂਰਾ ਮਾਮਲਾ ਕੀ ਹੈ।
ਜੀ, ਸਾਡੇ ਇੱਥੇ ਮਿਤੀ 1 ਦਸੰਬਰ ਰਾਤ ਨੂੰ ਕਰੀਬ 10 ਵਜੇ ਇੱਕ ਵਾਰਦਾਤ ਹੋਈ ਸੀਗੀ। ਸਾਡੇ ਕੋਲ ਕੰਪਲੇਂਟ ਆਈ ਸੀ। ਕੰਪਲੇਨੈਂਟ ਦੇ ਐਲੀਗੇਸ਼ਨ ਸੀਗੇ ਵੀ ਉਹਦੇ ਨਾਲ ਰਾਤ ਨੂੰ ਕੁਛ ਕੁ ਦੋ ਵਿਅਕਤੀਆਂ ਨੇ ਉਹਦੀ ਕੁੱਟਮਾਰ ਕੀਤੀ ਹੈ, ਸਿਰ 'ਚ ਰੋਡ ਮਾਰੀ ਹੈ ਤੇ ਉਹਦੇ ਕੋਲ ਉਹਦਾ ਫੋਨ, ਪਰਸ ਤੇ ਉਹਦੀ ਸਕੂਟਰੀ ਜਿਹੜੀ ਹੈਗੀ ਆ, ਉਹ ਸਨੈਚ ਕਰਕੇ ਉਹ ਲੈ ਗਏ ਹੈਗੇ ਰਾਤ ਨੂੰ। ਤੇ ਆਫਟਰ that ਉਹਨੇ ਸਾਡੇ ਕੋਲ ਕੰਪਲੇਂਟ ਦਿੱਤੀ। ਅਸੀਂ ਇਸ ਮੁਤਾਬਕ ਅਸੀਂ FIR number 68 number FIR ਅਸੀਂ ਦਰਜ ਰਜਿਸਟਰ ਕੀਤੀ ਸੀਗੀ ਜੀ। ਤੇ ਉਹਦੀ ਇਨਵੈਸਟੀਗੇਸ਼ਨ ਦੇ ਦੌਰਾਨ ਹੀ ਤੁਹਾਡੀ ਟੈਕਨੀਕਲ ਸਪੋਰਟ ਦੇ ਨਾਲ ਤੇ ਹਿਊਮਨ ਆਊਟਪੁੱਟ ਦੇ ਆਧਾਰ ਦੇ ਉੱਤੇ ਅਸੀਂ ਆਇਡੈਂਟੀਫਾਈ ਕੀਤੇ, ਦੋ ਅਕਿਊਜ਼ਡ ਆਇਡੈਂਟੀਫਾਈ ਕੀਤੇ। ਉਹਨਾਂ ਦੀਆਂ ਫੋਟੋ ਆਪਾਂ ਦਿਖਾਤੀਆਂ ਸੀ ਮੁਦਈ ਨੂੰ, ਉਹਨਾਂ ਨੇ ਆਇਡੈਂਟੀਫਾਈ ਕਰ ਲਏ ਸੀਗੇ ਵੀ ਹਾਂ, ਇਹੀ ਦੋ ਬੰਦੇ ਸੀਗੇ।
ਠੀਕ ਹੈ।
ਤੇ ਆਪਾਂ ਟੈਕਨੀਕਲੀ ਸਪੋਰਟ ਦੇ, ਸਾਈਬਰ ਦੀ ਸਪੋਰਟ ਦੇ ਮੁਤਾਬਕ ਅਸੀਂ ਇੱਕ ਬੰਦਾ ਜਿਹੜਾ ਹੈਗਾ ਆਇਡੈਂਟੀਫਾਈ ਕੀਤਾ, ਉਹਦਾ ਨਾਮ ਵੀਰ ਦਵਿੰਦਰ ਸਿੰਘ ਆ, ਸਨ of Lakhmi Chand, ਇਹ ਹੈਗਾ ਖਮਾਣੋ ਦਾ। ਤੇ ਇਹਦਾ ਲਿੰਕ ਉਹਦੇ ਨਾਲ ਅਟੈਚ ਹੋ ਰਿਹਾ ਸੀ ਤੇ ਇਹਨੂੰ ਅਸੀਂ ਦੌਰਾਨੇ ਇਨਵੈਸਟੀਗੇਸ਼ਨ ਤੇ ਇੰਟਰੋਗੇਸ਼ਨ ਇਹਦੀ ਕੀਤੀ ਹੈਗੀ, ਰੇਡ ਪਾਰਟੀ ਕਰਕੇ ਇਹਨੂੰ ਅਰੈਸਟ ਕੀਤਾ ਆਪਾਂ। ਤੇ ਇਹਨੇ ਆਪਣੀ ਵਾਰਦਾਤ ਕਬੂਲ ਕੀਤੀ ਵੀ ਫਿਰ ਨਾਲ ਇਹਦਾ ਇੱਕ ਵਿਅਕਤੀ ਸੀਗਾ, ਉਹਦਾ ਵੀ ਇਹਨੇ ਨਾਮ ਦੱਸਿਆ ਹੈਗਾ, ਉਹਨੂੰ ਵੀ ਅਸੀਂ ਨਾਮਜ਼ਦ ਕਰ ਲਿਆ ਮੁਕੱਦਮੇ ਦੇ ਵਿੱਚ।
ਤੇ ਸਮਾਨ ਜੋ ਜੋ ਇਸ ਦਾ ਖੋਹਿਆ ਗਿਆ ਸੀ, ਉਹਦੇ ਵਿੱਚੋਂ ਕੁਝ ਬਰਾਮਦੀ ਹੋਈ ਜੀ?
ਹਾਂ, ਇਹਦੇ ਵਿੱਚੋਂ ਇਹਦੇ ਕੋਲੋਂ ਇਹਨੇ ਜਿਹੜੇ ਪਰਸ ਦੇ ਵਿੱਚ ਪੈਸੇ ਸੀਗੇ 2000 ਰੁਪਏ, ਉਹ ਇਹਨੇ ਰੱਖ ਲਏ ਸੀ। ਸਕੂਟਰੀ ਤੇ ਫੋਨ ਜਿਹੜਾ ਹੈਗਾ ਉਹ ਜਿਹੜਾ ਸੈਕਿੰਡ ਅਕਿਊਜ਼ਡ ਹੈਗਾ ਆ, ਉਹਦੇ ਕੋਲ ਆ। ਇਹਦੇ ਕੋਲੋਂ 2000 ਰੁਪਏ ਬਰਾਮਦ ਹੋਏ ਕੈਸ਼, ਜਿਹੜੇ ਇਹਨੇ ਲੁੱਟ ਖੋਹ ਕੀਤੀ ਸੀਗੀ ਉਹਨਾਂ ਕੋਲੋਂ। ਤੇ ਆਫਟਰ that ਇਹਨਾਂ ਦਾ ਪ੍ਰੋਸੈਸ ਸੀਗਾ, ਇਹ ਐਕਚੁਅਲੀ ਇੱਕ ਐਪ ਯੂਜ਼ ਕਰਦੇ ਸੀਗੇ ਜੀ। ਤੇ ਜਿਹੜਾ ਸੈਕਿੰਡ ਅਕਿਊਜ਼ਡ ਆ, ਉਹਨੇ ਐਪ ਰਜਿਸਟਰ ਕੀਤੀ ਵੀ ਆਨਲਾਈਨ। ਉਹ ਅਸੀਂ ਐਪ ਵੈਰੀਫਾਈ ਕਰ ਰਹੇ ਆ ਸਾਈਬਰ ਦੇ ਥਰੂ, ਉਹਦੀ ਡਿਟੇਲਸ ਵੀ ਕਿੱਥੋਂ ਰਜਿਸਟਰ ਹੋਈ ਹੈ ਜਾਂ ਕਿੱਥੇ। ਉਹ ਐਪ ਦੇ ਉੱਤੇ ਇਹ ਜਿਹੜੇ ਯੰਗ ਮੁੰਡੇ ਹੈਗੇ ਉਹਨਾਂ ਨਾਲ ਤਾਲਮੇਲ ਕਰਦੇ ਸੀਗੇ ਉਹਨਾਂ ਨੂੰ ਕਮਿਸ਼ਨ ਦੇਣ ਦੇ ਜਾਂ ਕੋਈ ਪੈਸੇ ਦਾ ਲਾਲਚ ਦੇ ਕੇ ਐਪ ਦੇ ਥਰੂ ਹੀ ਕਾਲ ਕਰਕੇ ਐਪ ਦੇ ਨੰਬਰ ਤੋਂ ਆਪਣੇ ਕੋਲ ਬੁਲਾਉਂਦੇ ਸੀਗੇ। ਇਸ ਬੰਦੇ ਨੇ ਵੀ ਸਾਨੂੰ ਇਹੀ ਦੱਸਿਆ ਬਾਅਦ ਦੇ ਵਿੱਚ ਵੀ ਮੈਨੂੰ ਐਪ ਦੇ ਥਰੂ ਕੰਟੈਕਟ ਆਇਆ ਸੀ ਇਹਨਾਂ ਦਾ, ਇਹਨਾਂ ਨੇ ਤੁਹਾਨੂੰ ਲਾਲਚ ਦਿੱਤਾ ਸੀ ਅਸੀਂ ਤੁਹਾਨੂੰ ਕੰਮ ਦੇਵਾਂਗੇ ਤੇ ਉਸ ਦੇ ਬਿਹਾਫ ਤੇ ਤੁਹਾਨੂੰ ਅਸੀਂ ਕਮਿਸ਼ਨ ਦੇਵਾਂਗੇ। ਇਹ ਮੁੰਡਾ ਸਟਰਗਲ ਕਰ ਰਿਹਾ ਸੀਗਾ, ਤਨਖਾਹ ਘੱਟ ਸੀਗੀ, ਇਹ ਲਾਲਚ ਦੇ ਵਿੱਚ ਆ ਕੇ ਇਹਨਾਂ ਦੇ ਕੋਲ ਚਲੇ ਗਿਆ। ਤੇ ਜਦੋਂ ਇਹ ਪਹੁੰਚਿਆ ਉੱਥੇ ਤਾਂ ਜਿਹੜਾ ਵਿਅਕਤੀ ਐਪ ਦੇ ਉੱਤੇ ਇਹਦੇ ਨਾਲ ਗੱਲ ਕਰਦਾ ਸੀਗਾ ਉਹ ਫਰੰਟ ਤੇ ਖੜਾ ਸੀ ਤੇ ਪਿੱਛੋਂ ਦੂਜੇ ਵਿਅਕਤੀ ਨੇ ਆ ਕੇ ਨਾਲ ਦੀ ਨਾਲ ਇਹ ਰੋਡ ਮਾਰਦੇ ਸੀਗੇ ਤੇ ਉਹਦੇ ਕੋਲੋਂ ਜੋ ਵੀ ਸੀ ਸਨੈਚ ਕਰਕੇ ਲੈ ਜਾਂਦੇ ਸੀਗੇ।
ਪਹਿਲਾਂ ਵੀ ਕੋਈ ਇਹਨਾਂ ਤੇ ਕੋਈ ਇਸ ਤਰ੍ਹਾਂ ਦਾ ਕੋਈ ਮਾਮਲਾ ਦਰਜ ਹੈ?
ਨਹੀਂ, ਜਿਹੜਾ ਆਪਾਂ ਇੱਕ ਅਕਿਊਜ਼ਡ ਕੀਤਾ ਹੈ ਫਿਲਹਾਲ ਤੇ ਉਹਦੀ ਰਿਮਾਂਡ ਚੱਲ ਰਿਹਾ ਹੈਗਾ, ਕੋਈ ਇੱਦਾਂ ਦਾ ਸਾਹਮਣੇ ਨਹੀਂ ਹੈ ਵੀ ਹੋਰ ਇਹਨੇ ਕੀਤਾ। ਬਾਕੀ ਇਹਦਾ ਵੀ ਮੇਨ ਜਿਹੜਾ ਹੈਗਾ ਉਹ ਕਹਿ ਰਿਹਾ ਵੀ ਉਹ ਦੂਜਾ ਵਿਅਕਤੀ ਹੈਗਾ, ਮੈਂ ਉਹਦੇ ਨਾਲ ਰਲ ਕੇ ਇਹ ਕੰਮ ਕਰਦਾ ਸੀ। ਤੇ ਉਹ ਵੀ ਜਲਦੀ ਆਪਾਂ ਸ਼ਾਰਟਲੀ ਉਹਨੂੰ ਅਰੈਸਟ ਕਰ ਲਾਂਗੇ ਤੇ ਦੇਖਾਂਗੇ ਵੀ ਕਿਤੇ ਹੋਰ ਕੋਈ ਵਾਰਦਾਤ ਕੀਤੀ ਕਿ ਨਹੀਂ ਇਹਨਾਂ ਨੇ।
ਹੁਣ ਸਰਚ ਕਿਸ ਤਰ੍ਹਾਂ ਦਾ ਚੱਲ ਰਿਹਾ ਉਹ ਦੂਸਰੇ
ਹਾਂ, ਉਹਨਾਂ ਦੇ ਘਰ ਪਰਿਵਾਰ ਜਿਹੜੇ ਹੈਗੇ ਉਹਦੇ ਕਾਫੀ ਐਡਰੈਸ ਟਿਕਾਣੇ ਅਸੀਂ ਕਢਾਏ ਹੈਗੇ, ਉੱਥੇ ਰੇਡ ਚੱਲ ਰਹੀ ਹੈਗੀ ਹੈ ਜੀ। ਉਹਨਾਂ ਦੇ ਪਰਿਵਾਰ ਨੂੰ ਵੀ ਅਸੀਂ ਕਿਹਾ ਵੀ ਲੜਕੇ ਨੂੰ ਪੇਸ਼ ਕੀਤਾ ਜਾਵੇ ਜੀ। ਹੋਪ ਸੋ ਵੀ ਛੇਤੀ ਆਪਾਂ ਅਰੈਸਟ ਕਰ ਲਾਂਗੇ ਜੀ।
ਸਰ, ਜਿਹੜੀ ਤੁਸੀਂ ਐਪ ਦੀ ਗੱਲ ਕੀਤੀ ਹੈ, ਉਹ ਦੂਸਰੇ ਪਰਿਵਾਰ ਦੇ ਮਤਲਬ ਘਰਦਿਆਂ ਨੂੰ ਪਤਾ ਹੈ ਉਹ ਦੂਸਰੇ ਦੋਸ਼ੀ ਦੇ ਵੀ ਇਸ ਤਰ੍ਹਾਂ ਦੀ ਐਪ ਯੂਜ਼ ਕਰਦੇ ਨੇ ਬੱਚੇ, ਲੋਕਾਂ ਨੂੰ ਗੁੰਮਰਾਹ ਕਰਦੇ ਨੇ?
ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ, ਉਹਨਾਂ ਦੇ ਘਰਦਿਆਂ ਨੂੰ ਇਸ ਬਾਰੇ ਕੋਈ ਨੌਲੇਜ ਨਹੀਂ ਸੀ।
ਦੱਸਿਆ ਵੀ ਸੀ ਉਹਨਾਂ ਨੂੰ ਤੁਸੀਂ, ਕੋਈ ਗੱਲਬਾਤ ਹੋਈ ਹੋਵੇ?
ਹਾਂਜੀ, ਉਹਨਾਂ ਨੂੰ ਦੱਸਿਆ, ਹੁਣ ਫਾਦਰ ਉਹਨਾਂ ਨੂੰ ਕਿਹਾ ਵੀ ਜਿਹੜੇ ਚਲੋ ਪਰਿਵਾਰ ਦੇ ਹੋਰ ਬੱਚੇ ਹੈਗੇ ਉਹ ਕੁਛ ਐਸੀ ਗੱਲਾਂ ਦੇ ਵਿੱਚ ਨਾ ਆਵੇ, ਤੇ ਉਹਦੇ ਲਈ ਸਾਰਿਆਂ ਨੂੰ ਅਲਰਟ ਕੀਤਾ ਸੀ।
ਹੂੰ
ਤੁਹਾਡੇ ਆਧਾਰ ਤੇ ਵੀ ਮੈਂ ਮੀਡੀਆ ਦੇ ਹੈਲਪ ਦੇ ਨਾਲ ਇਹੀ ਮੈਸੇਜ ਕਰਨਾ ਚਾਹਾਂਗੇ ਬੱਚਿਆਂ ਨੂੰ, ਜਿਹੜੇ ਆਨਲਾਈਨ ਜਿਹੜੇ ਪਲੇਟਫਾਰਮ ਆ, ਐਪਸ ਆ, ਕੀ ਉਹ ਯੂਜ਼ ਕਰਦੇ ਫੋਨ ਤੇ, ਕੀ ਨਹੀਂ ਕਰ ਰਹੇ, ਇਸ ਬਾਰੇ ਧਿਆਨ ਰੱਖਿਆ ਜਾਵੇ।
ਹਾਂ,
ਇੱਦਾਂ ਹੀ ਬੱਚੇ ਗੁੰਮਰਾਹ ਹੋ ਕੇ ਆਪਣਾ ਨੁਕਸਾਨ ਕਰਵਾ ਲੈਂਦੇ ਨੇ, ਆਪਣੇ ਪਰਿਵਾਰ ਦਾ ਨੁਕਸਾਨ ਕਰਵਾ ਲੈਂਦੇ ਨੇ। ਸੋ ਇਹੀ ਆਪਾਂ ਕਰਾਂਗੇ ਵੀ ਅਵੋਇਡ ਕੀਤਾ ਜਾਵੇ ਇਸ ਆਨਲਾਈਨ ਪਲੇਟਫਾਰਮ ਤੇ ਜ਼ਮਾਨੇ ਦੇ ਵਿੱਚ, ਐਟਲੀਸਟ ਨਿਗਰਾਨੀ ਰੱਖੀ ਜਾਵੇ। ਇਹਨੂੰ ਆਪਾਂ ਬਿਲਕੁਲ ਅਵੋਇਡ ਨਹੀਂ ਕਰ ਸਕਦੇ, ਕੁਝ ਯੂਜ਼ਫੁਲ ਐਪਸ ਵੀ ਹੁੰਦੀਆਂ ਨੇ, ਠੀਕ ਹੈ, ਜਿਹੜੀ ਸਾਡੀ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਸਾਨੂੰ ਬਹੁਤ ਹੈਲਪਫੁਲ ਕਰਦੀਆਂ ਨੇ, ਬਟ ਇੱਕ ਵਾਚ ਓਵਰ ਰਵੇ ਬੱਚਿਆਂ ਦੇ, ਕੀ ਯੂਜ਼ ਕਰ ਰਹੇ ਨੇ, ਕੀ ਨਹੀਂ ਯੂਜ਼ ਕਰ ਰਹੇ।
ਠੀਕ ਹੈ ਸਰ, ਸ਼ੁਕਰੀਆ।